ਸਤਿਕਾਰਯੋਗ ਸਾਥੀਓ, ਤੁਸੀਂ ਦੇਖ ਰਹੇ ਹੋ Dravid channel. ਖਾਸ ਤੌਰ ਤੇ ਆਹ ਜਿਹੜੀ ਵੀਡੀਓ ਤੁਹਾਡੇ ਲਈ ਆਪਾਂ ਲੈ ਕੇ ਆ ਰਹੇ ਹਾਂ, ਬਹੁਤ ਤੁਹਾਡੇ ਲਈ ਅਹਿਮ ਹੋਣ ਵਾਲੀ ਆ। ਸਾਡੇ ਪੰਜਾਬ ਦੀ ਧੀ, ਜਿਸ ਨੇ ਇੰਗਲੈਂਡ ਤੋਂ ਜਿਹੜਾ ਕਬੱਡੀ ਦੇ ਵਿੱਚ ਨਾਮ ਰੋਸ਼ਨ ਕੀਤਾ, ਗੋਲਡ ਮੈਡਲ ਦੇ ਨਾਲ ਜਿਹੜਾ ਸਨਮਾਨਿਤ ਹੋ ਕੇ ਪੰਜਾਬ ਦੀ ਧਰਤੀ ਤੇ ਆਈ ਆ। ਸੋ ਖਾਸ ਤੌਰ ਤੇ ਅੱਜ ਕਪੂਰਥਲਾ ਦੇ ਵਿੱਚ ਜਿਹੜਾ ਨੀਲਾ ਮਾਰਚ ਕੱਢਿਆ ਗਿਆ, ਉਸ ਦੇ ਵਿੱਚ ਇਹ ਪਹੁੰਚੇ ਸੀ। ਸੋ ਕਿਸ ਤਰੀਕੇ ਨਾਲ ਮਿਹਨਤ ਕਰਦੇ ਨੇ, ਕਿਵੇਂ ਮਾਂ-ਬਾਪ ਦਾ ਆਸ਼ੀਰਵਾਦ ਹੈ ਔਰ ਕਿਵੇਂ ਇੱਥੇ ਤੱਕ ਪਹੁੰਚੇ, ਇਹਨਾਂ ਨਾਲ ਗੱਲਬਾਤ ਕਰਦੇ ਹਾਂ, ਕਿਉਂਕਿ ਬਹੁਤ ਵੱਡੀ ਤੇ ਮਾਣ ਵਾਲੀ ਗੱਲ ਹੈ, ਕਿਉਂਕਿ ਜਿਹੜਾ ਬੱਚੀਆਂ ਨੂੰ ਖਾਸ ਤੌਰ ਤੇ ਆਪਾਂ ਦੇਖਦੇ ਹਾਂ ਤੇ ਜਿਹੜਾ ਬੱਚੀਆਂ ਦੇ ਉੱਤੇ ਬੜੇ ਪਾਬੰਦ ਲਗਾਏ ਜਾਂਦੇ ਹਨ, ਪਰ ਜੇ ਅਸੀਂ ਆਪਣੇ ਬੱਚਿਆਂ ਨੂੰ ਸਹੀ ਗਾਈਡੈਂਸ ਔਰ ਵਧੀਆ ਐਜੂਕੇਸ਼ਨ ਔਰ ਗੇਮਾਂ ਦੇ ਪ੍ਰਤੀ ਅਵੇਅਰ ਕਰਕੇ ਜੇ ਅਸੀਂ ਉਹਨਾਂ ਨੂੰ ਵਧੀਆ ਤਰੀਕੇ ਨਾਲ ਆਜ਼ਾਦੀ ਦਿੰਦੇ ਹਾਂ, ਫਰੀਡਮ ਕਰਦੇ ਹਾਂ, ਤੇ ਕਿਤੇ ਨਾ ਕਿਤੇ ਜਿਹੜੀਆਂ ਸਾਡੀਆਂ ਬੱਚੀਆਂ ਉਹ ਸਾਡਾ ਨਾਮ ਰੋਸ਼ਨ ਕਰਨ ਦੇ ਵਿੱਚ, ਸਾਡੇ ਦੇਸ਼ ਦਾ, ਸਾਡੇ ਪੰਜਾਬ ਦਾ ਨਾਮ ਰੋਸ਼ਨ ਕਰਨ ਦੇ ਵਿੱਚ ਕਦੀ ਵੀ ਪਿੱਛੇ ਨਹੀਂ ਰਹਿੰਦੀਆਂ। ਸੋ ਆਪਾਂ ਗੱਲਬਾਤ ਕਰਦੇ ਹਾਂ, ਇਸ ਭੈਣ ਦੇ ਨਾਲ ਵੀ ਗੱਲਬਾਤ ਕਰਦੇ ਹਾਂ ਕਿ ਕਿਵੇਂ ਸਫ਼ਰ ਸ਼ੁਰੂ ਹੋਇਆ। ਹਾਂਜੀ ਭੈਣ ਜੀ।
ਮੇਰਾ ਨਾਮ ਸਿਮਰਨਜੀਤ ਕੌਰ ਹੈ, ਮੈਂ ਛੰਨਾ ਸ਼ੇਰ ਸਿੰਘ ਤੋਂ ਹਾਂ।
ਜੀ, ਤੇ ਕਿਵੇਂ ਕਿਵੇਂ ਸਫ਼ਰ ਸ਼ੁਰੂ ਹੋਇਆ? ਗੇਮ ਦੀ ਜਿਹੜੀ ਸ਼ੁਰੂਆਤ ਕਦੋਂ ਸ਼ੁਰੂ ਹੋਈ?
ਗੇਮ ਦੀ ਸ਼ੁਰੂਆਤ ਮੈਂ ਚੌਥੀ ਕਲਾਸ ਤੋਂ ਪੜ੍ਹਦੀ ਸੀ, ਉਦੋਂ ਦੀ ਖੇਡਦੇ ਹੁੰਦੇ ਹਾਂ।
ਜੀ।
ਤੇ ਮੇਰੇ ਕੋਚ ਹੁਣ ਚਰਨਜੀਤ ਸਰ ਆ, ਉਹ ਇੱਥੇ ਸਕੂਲ ਹੀ ਪੜ੍ਹਾਉਂਦੇ ਆ ਮੈਨੂੰ। ਮੈਂ 10th class 'ਚ ਪੜ੍ਹਦੀ ਹਾਂ ਜੀ।
ਅੱਛਾ, ਤੇ ਕਿੱਥੇ ਪ੍ਰੈਕਟਿਸ ਕਿੱਥੇ ਕਰਦੇ ਹੋ? ਕਿਹੜੀ ਸਕੂਲ ਦੀ ਗਰਾਊਂਡ ਆ? ਪੂਰਾ ਐਡਰੈਸ ਦੱਸਿਓ।
ਪਿੰਡ ਛੰਨਾ ਸ਼ੇਰ ਸਿੰਘ ਆ, ਮੈਂ ਉੱਥੇ ਹੀ ਪੜ੍ਹਦੀ ਹਾਂ ਤੇ ਉੱਥੇ ਗਰਾਊਂਡ ਆ, ਉੱਥੇ ਪ੍ਰੈਕਟਿਸ ਕਰੀਦੀ ਅਸੀਂ।
ਜੀ, ਤੇ ਤੁਸੀਂ ਇੰਡੀਆ ਟੀਮ ਵੱਲੋਂ ਖੇਡੇ ਸੀ?
ਹਾਂਜੀ।
ਤੇ ਇੰਡੀਆ ਟੀਮ ਫਸਟ ਆਈ?
ਹਾਂਜੀ, ਗੋਲਡ ਮੈਡਲ ਲਿਆ।
ਗੋਲਡ ਮੈਡਲ ਦੇ ਨਾਲ ਜਿਹੜਾ ਤੁਸੀਂ ਸਨਮਾਨਿਤ ਹੋਏ। ਤੇ ਕੀ ਕਹਿਣਾ ਚਾਹੁੰਦੇ ਹੋ ਤੁਸੀਂ ਅੱਜ ਦੀਆਂ ਜਿਹੜੀਆਂ ਭੈਣਾਂ ਵਾ, ਉਹਨਾਂ ਨੂੰ ਜਿਹੜਾ ਉਹਨਾਂ ਤੇ ਬੜੀਆਂ ਪਾਬੰਦੀਆਂ ਲਾਈਆਂ ਜਾਂਦੀਆਂ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਸਭ ਨੂੰ ਮੌਕਾ ਦੇਣਾ ਚਾਹੀਦਾ, ਖੇਡਣਾ ਚਾਹੀਦਾ, ਪੜ੍ਹਨਾ ਚਾਹੀਦਾ। ਮੈਨੂੰ ਵੀ ਇਹ ਮੌਕਾ ਦਿੱਤਾ ਮੇਰੇ ਘਰਦਿਆਂ ਨੇ ਤੇ ਮੈਂ ਕੁਝ ਨਾ ਕੁਝ ਕਰਕੇ ਦਿਖਾਵਾਂਗੀ।
ਜੀ, ਸਪੋਰਟਸ ਸ਼ਬਦ ਦੀ, ਸਪੋਰਟਸ ਦੀ ਵੈਲਿਊ ਕੀ ਆ ਇੱਕ ਆਮ ਇਨਸਾਨ ਦੀ ਜ਼ਿੰਦਗੀ ਦੇ ਵਿੱਚ, ਚਾਹੇ ਉਹ ਲੇਡੀ ਆ ਚਾਹੇ ਉਹ ਇਨਸਾਨ ਆ?
ਸਪੋਰਟਸਮੈਨ ਲਈ ਵੈਲਿਊ ਸਪੋਰਟਸ ਦੀ ਇਹ ਆ ਕਿ ਉਹ ਅੱਗੇ ਜਾ ਕੇ ਕੁਝ ਹੋਰ ਵੀ ਵਧੀਆ ਤਰੀਕੇ ਆਪਾਂ ਨੂੰ ਦਿੰਦੇ ਆ, ਮੌਕੇ ਪ੍ਰਦਾਨ ਕਰਦਾ। ਪੜ੍ਹਾਈ ਦੇ ਨਾਲ ਨਾਲ ਸਪੋਰਟਸ ਵੀ ਬਹੁਤ ਵਧੀਆ ਹੁੰਦਾ ਵਾ।
ਜੀ, ਤੇ ਤਾਂ ਇਹਨਾਂ ਦੀ ਤੁਸੀਂ ਦੇਖ ਸਕਦੇ ਹੋ ਕਿ ਮਾਂ-ਬਾਪ ਵੀ ਨਾਲ ਨੇ। ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਤੁਹਾਨੂੰ ਆਪਣੀ ਬੱਚੀ ਦੇ ਉੱਤੇ ਇਸ ਟਾਈਮ ਪ੍ਰਾਊਡ ਫੀਲ ਹੋ ਰਿਹਾ?
ਬਹੁਤ ਵਧੀਆ ਹੋ ਰਿਹਾ ਜੀ।
ਕੀ ਕਹਿਣਾ ਚਾਹੁੰਦੇ ਤੁਸੀਂ ਆਪਣੀ ਬੱਚੀ ਦੇ ਲਈ?
ਬੱਚੀ ਲਈ ਇਹ ਕਹਿਣਾ ਚਾਹੁੰਦੇ ਆ ਕਿ ਬੱਚੀ ਵੀ ਪ੍ਰੈਕਟਿਸ ਕਰਦੀ ਆ, ਪੜ੍ਹਾਈ ਬਹੁਤ ਵਧੀਆ ਪੜ੍ਹ ਵੀ ਰਹੇ ਆ, ਮਿਹਨਤ ਕਰਦੀ ਆ, ਬਹੁਤ ਵੱਧ ਤੋਂ ਵੱਧ ਮਿਹਨਤ ਕਰਦੀ ਆ ਸਕੂਲ ਦੇ ਵਿੱਚ। ਭਾਜੀ ਚਰਨਜੀਤ ਦੀ ਬੜੀ ਮਿਹਰਬਾਨੀ ਆ, ਜਿਨ੍ਹਾਂ ਨੇ ਬੱਚੀ ਨੂੰ ਇਸ ਬੰਨੇ ਲਾਇਆ ਹੋਇਆ ਵਾ। ਚਲੋ ਮਾਂ ਪਿਓ ਨੇ ਤਾਂ ਇੱਧਰ ਨੂੰ ਪ੍ਰੈਕਟਿਸ ਵਾਸਤੇ ਕਹਿਣਾ ਹੀ ਕਹਿਣਾ ਕਿ ਬੱਚਾ ਚੰਗਾ ਬਣੇ, ਪੜ੍ਹ ਲਿਖ ਕੇ ਕੋਈ ਅਫਸਰ ਬਣੂਗਾ।
ਜੀ।
ਤੇ ਭਾਜੀ ਚਰਨਜੀਤ ਦੀ ਬਹੁਤ ਸਭ ਤੋਂ ਵੱਧ ਮਿਹਨਤ ਆ, ਮੇਰੇ ਤੋਂ ਵੀ ਵੱਧ ਮਿਹਨਤ ਆ ਕਿ ਜੋ ਬੱਚੀ ਨੂੰ ਗਾਈਡੈਂਸ ਕਰਦਾ ਵਾ।
ਜੀ।
ਬੱਚੀ ਗੋਲਡ ਮੈਡਲ ਲੈ ਕੇ ਆਈ ਆ, ਜੋ ਕਿ ਟੀਮ ਇੰਡੀਆ ਦੀ ਵੱਲੋਂ ਖੇਡ ਕੇ ਆਏ ਆ ਵਿਸ਼ਵ ਕੱਪ ਇੰਗਲੈਂਡ ਦੇ ਵਿੱਚ ਗੋਲਡ ਮੈਡਲ ਲੈ ਕੇ ਆ। ਸਾਨੂੰ ਬਹੁਤ ਮਾਣ ਆ ਬੱਚੀ ਤੇ। ਅੱਗੇ ਵੀ ਮਿਹਨਤ ਕਰੂਗੀ, ਤਗੜੀ ਹੋਊਗੀ, ਅਜੇ ਚਲੋ ਕੁਛ ਉਮਰ ਦੇ ਹਿਸਾਬ ਨਾਲ ਜਦੋਂ ਅੰਡਰ 19 ਖੇਡੂਗੀ ਤੇ ਬਹੁਤ ਤਗੜੀ ਖੇਡੂਗੀ।
ਜੀ, ਤੇ ਆਉਣ ਵਾਲੇ ਸਮੇਂ ਦੇ ਵਿੱਚ ਕੁਝ ਹੈ, ਕੋਈ ਸੁਪਨਾ ਹੈ ਕਿ ਮੈਂ ਇੱਥੇ ਤੱਕ ਅਚੀਵ ਕਰਨਾ?
ਹਾਂਜੀ।
ਕੀ ਸੁਪਨਾ?
ਜੀ, NIC coach ਤੱਕ ਆ।
ਠੀਕ ਹੈ ਜੀ। ਤੇ ਸੋ ਆਪਾਂ ਮਾਤਾ ਜੀ ਨਾਲ ਵੀ ਗੱਲਬਾਤ ਕਰਦੇ। ਤੁਹਾਨੂੰ ਕਿੰਨਾ ਕੁ ਜਿਹੜਾ ਪ੍ਰਾਊਡ ਫੀਲ ਹੋ ਰਿਹਾ ਆਪਣੀ ਬੱਚੀ ਤੇ?
ਬਹੁਤ ਖੁਸ਼ੀ ਆ।
ਕੀ ਕਹਿਣਾ ਚਾਹੁੰਦੇ ਤੁਸੀਂ ਬਾਕੀ ਬੇਟੀਆਂ ਲਈ, ਕੀ ਇੱਕ ਮੈਸੇਜ ਦੇਣਾ ਚਾਹੁੰਦੇ ਹੋ?
ਸਾਰੀਆਂ ਬੇਟੀਆਂ ਨੇ ਇਹੋ ਹੀ ਆ ਜਿਹੜੇ ਪਹੁੰਚਣ, ਇੱਥੋਂ ਤੱਕ ਜਾਣ।
ਜੀ।
ਵਧੀਆ ਕੰਮ ਕਰਨ, ਆਪਦੇ ਪੜ੍ਹਾਈ ਹਾਂਜੀ, ਮਿਹਨਤ ਕਰਕੇ ਅੱਗੇ ਆਉਣ।
ਮਿਹਨਤ ਕਰਕੇ ਅੱਗੇ ਆਉਣ। ਜੀ, ਸੋ ਸਾਥੀਓ, ਇਹ ਸੀ ਸਾਡੀ ਭੈਣ ਜਿਸ ਨੇ ਵਿਦੇਸ਼ਾਂ ਦੀ ਧਰਤੀ ਤੇ ਜਿਹੜਾ ਮੱਲਾਂ ਮਾਰੀਆਂ। ਸੋ ਖਾਸ ਤੌਰ ਤੇ ਆਪ ਜੀ ਨੂੰ ਬੇਨਤੀ ਹੈ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਸਾਡੀਆਂ ਭੈਣਾਂ ਦਾ, ਸਾਡੇ ਦੇਸ਼ ਦਾ, ਸਾਡੇ ਪੰਜਾਬ ਦਾ ਨਾਂ ਜਿਹੜਾ ਰੌਸ਼ਨ ਕਰਨ ਦੇ ਵਿੱਚ ਸਾਡੀ ਇਸ ਭੈਣ ਨੇ ਪੂਰਾ ਜਿਹੜਾ ਸਹਿਯੋਗ ਕੀਤਾ। ਸੋ ਬੇਨਤੀ ਹੈ, ਵੀਡੀਓ ਚੰਗੀ ਲੱਗੇ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ। ਧੰਨਵਾਦ।